ਦਿਮਾਗ ਵੀ ਇਹਨਾਂ ਦਾ ਗਰਾਊਂਡ 'ਚ ਦਿਮਾਗ ਜਾਂ ਕਿਤੇ ਹੋਰ ਫਿਰਦਾ, ਕੀ ਗੱਲ ਕਰੀਏ? ਇੱਕ ਨੇ ਤਾਂ ਤੁਸੀਂ ਗੇਮ ਹੋ ਕਰਦੇ ਹੋ, ਹੈਂ, ਦਿਮਾਗ ਤੁਹਾਡਾ ਪਿੰਡ ਫਿਰਦਾ ਹੁੰਦਾ ਜਾਂ ਕੋਈ ਮੋਟਰਸਾਈਕਲ ਤੇ ਫਿਰਦਾ ਹੁੰਦਾ, ਫਿਰ ਉਹ ਵਿੱਚ ਲੱਗਦੇ ਭੱਜ ਕੇ ਫਿਰ ਉਹ ਹੌਲੀ, ਫਿਰ ਤੁਸੀਂ ਦੇਖਦੇ ਹੋ ਹਾਂ ਹੌਲੀ ਗਿਆ, ਫਿਰ ਹੌਲੀ। ਜਿੰਨਾ ਚਿਰ ਦੋ ਢਾਈ ਘੰਟੇ ਪ੍ਰੈਕਟਿਸ ਕਰਨੀ ਆ, ਗਰਾਊਂਡ 'ਚ ਦਿਮਾਗ ਰੱਖਿਆ ਕਰੋ। ਦੋ ਘੰਟੇ ਕਰਨੀ, ਡੇਢ ਘੰਟਾ ਕਰਨੀ ਆ, ਦਿਮਾਗ ਤੁਹਾਡਾ ਗਰਾਊਂਡ 'ਚ ਰਹੇ। ਜਾਂ ਕੋਈ ਚੀਜ਼ ਲੱਗਦੀ ਨਹੀਂ ਆਪਾਂ ਨੂੰ, ਸੁਰਤ ਆਪਣੀ ਕਿਤੇ ਆ, ਕਰ ਰਿਹਾ ਉਹ ਪ੍ਰੈਕਟਿਸ ਰਹੇ ਆ, ਉਹ ਸਰੀਰ ਨੂੰ ਲੱਗ ਜੂਗੀ। ਤੁਹਾਡੇ ਸਰੀਰ ਨੂੰ ਪਤਾ ਨਹੀਂ ਕਰਕੇ ਕੀ ਆਇਆ ਸੀ। ਧਿਆਨ ਨਾਲ ਹੋਰ ਪਤਾ ਉਹਨਾਂ ਚ ਗਰਾਊਂਡ ਦੇ ਵਿੱਚ ਧਿਆਨ ਰੱਖਿਆ ਕਰੋ ਥੋੜਾ ਜਿਹਾ, ਹਨਾ। ਮੈਂ ਗੱਲ ਕਰਾਂ, ਖੁਰਾਕ ਸਾਰੇ ਖਾਂਦੇ ਹੋ, ਹੈਂ? ਕੋਈ ਕਿਸੇ ਨੂੰ ਕੋਈ ਪ੍ਰੋਬਲਮ ਹੋਵੇ ਵੀ ਹਾਂ ਖੁਰਾਕ ਦਾ ਕੋਈ ਠੀਕ ਨਹੀਂ ਹੈਗਾ ਸਿਸਟਮ, ਕਰ ਲਿਓ ਗੱਲ, ਕੋਈ ਚੱਕਰ ਨਹੀਂ। ਹਾਂ, ਇਹਨਾਂ ਦਾ ਪਤਾ ਵੀ ਜਿੰਨਾ ਤੁਹਾਡਾ ਵਜਨ ਉਹਨਾਂ ਗ੍ਰਾਮ ਪ੍ਰੋਟੀਨ ਲੈਣਾ ਦਿਹਾੜੀ ਦੇ ਵਿੱਚ। ਬਸ ਇੱਕ ਮੈਥਡ ਸਿੱਖ ਲਓ, ਜਿੰਨਾ ਤੁਹਾਡਾ ਵਜਨ ਆ, ਠੀਕ ਆ, ਜਿਹੜਾ ਨਾਰਮਲ ਬੰਦਾ ਜਿਹਨੇ ਕੋਈ ਪ੍ਰੈਕਟਿਸ ਨਹੀਂ ਕਰਨੀ, ਉਹਨੂੰ ਉਨੇ ਗ੍ਰਾਮ ਪ੍ਰੋਟੀਨ ਚਾਹੀਦਾ। ਹੁਣ ਤੁਸੀਂ ਦੇਖ ਲਓ ਵੀ ਜੇ ਤੁਸੀਂ ਵੱਧ ਵੀ ਖਾ ਲਓਗੇ ਤਾਂ ਤੁਹਾਡੀ ਤੁਸੀਂ ਪ੍ਰੈਕਟਿਸ ਕਰਦੇ ਹੋ, ਤੁਹਾਡਾ ਗਰਮੀ ਵੀ ਤੁਹਾਨੂੰ ਸਭ ਕੁਝ ਹੁੰਦਾ ਹਨਾ। ਵਿਟਾਮਿਨ ਜਿਹੜੇ ਸਪਲੀਮੈਂਟ ਦੇ ਵਿੱਚ ਚੀਜ਼ਾਂ ਆਉਂਦੀਆਂ ਨੇ ਨਾ, ਇਹ ਤਾਂ ਖਾਣੀ ਖਾ ਲਿਆ ਕਰੋ, ਇਹਦਾ ਕੋਈ ਉਹ ਨਹੀਂ ਲੋਕਾਂ ਨੇ ਰੌਲਾ ਪਾਈ ਜਾਣਾ ਯਾਰ, ਠੀਕ ਆ। ਜਿਹਨੇ ਮੱਝ ਮਾਰਨਾ ਮਾਰੀ ਜਾਣਾ, ਠੀਕ ਆ। ਤੁਸੀਂ ਆਪ ਦੇਖੋ, ਠੀਕ ਆ ਨਾ। ਤੁਸੀਂ ਆਪ- ਮੈਂ ਸਿੱਧੀ ਗੱਲ ਕਰ, ਨਾ ਕੋਈ ਕਿਸੇ ਦੇ ਘਰੋਂ ਲੈਣ ਜਾਂਦਾ, ਸਿੱਧੀ ਜੀ ਗੱਲ ਆ। ਅਗਲਾ ਆਪਦੇ ਤੇ ਕਰਦਾ। ਉਹ ਤੁਸੀਂ ਗੱਲ ਕਰਨੀ ਆ ਕੋਈ, ਅਗਲੇ ਦੀ ਪ੍ਰਾਈਵੇਸੀ ਆ ਜੀ, ਗੱਲ ਨਾ ਕਰੋ ਜੀ। ਇਹ ਅਗਲੇ ਦਾ ਆਪਦਾ ਮਤਲਬ, ਆਪਾਂ ਕਾਹਤੇ ਗੱਲ ਕਰਨੀ ਆ? ਇਹ ਗੱਲ ਚੱਲਦੀ ਨਾ, ਆਪਾਂ ਆਮ ਕੋਈ ਗੱਲ ਤੋਰਦੇ ਆ, ਕਿਸੇ ਨੇ ਕੀ ਲੈ ਲਿਆ ਕਿਸੇ ਤੋਂ, ਇਹੋ ਜਿਹੀ ਗੱਲ ਹੋਵੇ ਸਾਰੇ ਮਗਰ ਪੈ ਜਾਂਦੇ ਆ, ਹਨਾ। ਸਪਲੀਮੈਂਟ ਚ ਆਉਂਦੀਆਂ ਜਿਹੜੀਆਂ ਚੀਜ਼ਾਂ, ਉਹ ਚੀਜ਼ਾਂ ਲੈ ਸਕਦੇ ਹੋ, ਉਹਦਾ ਕੋਈ ਸਾਈਡ ਇਫੈਕਟ ਨਹੀਂ ਹੈਗਾ, ਸਮਝ ਗਏ? ਕਿਉਂਕਿ ਆਪਾਂ ਨੂੰ ਜ਼ਰੂਰੀ ਨੇ ਇਹ, ਕੱਲਾ ਆਪਾਂ ਨਹੀਂ, ਆਪਾਂ ਹੀ ਬਹੁਤ ਉਹ ਆਪਣੇ ਨਾਲ ਬਹੁਤ ਉੱਪਰ ਦੁਨੀਆ ਬੈਠੀ ਆ। ਆਪਾਂ ਤਾਂ ਜੇ ਆਟੇ ਨੂਣ ਆ, ਆਪਾਂ ਬਦਨਾਮ ਵੱਧ ਕੀਤੇ ਹੋਏ ਆ, ਕਿਉਂਕਿ ਆਪਣੇ ਜਮਾਂ ਹੀ ਆਪਾਂ ਦੇਸੀ ਲੋਕ ਆ। ਆਪਾਂ ਸਿੱਧੀ ਜਿਹੀ ਗੱਲ ਕਹਿੰਦਾ ਵੀ ਆਪਾਂ ਨੂੰ ਨਹੀਂ ਅਕਲ ਹੈਗੀ ਆਪਾਂ ਨੂੰ, ਠੀਕ ਆ। ਉਹ ਜਿਹੜੇ ਗੇਮ ਵਾਲੇ ਆ, ਉਹ ਥੋੜੀ ਜਿਹੀ ਥੋੜੀ ਤਾਹਾਂ ਚਲੇ ਗਏ, ਉਹਨਾਂ ਨੂੰ ਅਕਲ ਆ ਗਈ ਥੋੜੀ ਜਿਹੀ, ਸਮਝ ਗਏ? ਸਾਰੇ ਹੀ ਇੱਥੇ ਕੋਈ ਨਹੀਂ ਹੈਗਾ ਦੁੱਧ ਧੋਤਾ ਜਿੱਥੇ ਪਿਆ ਵੀ ਕੋਈ ਸਾਰੇ ਕੋਈ ਨਹੀਂ ਹੈਗਾ, ਤਾਂ ਸਭ ਇੱਥੇ ਇਹੋ ਜਿਹੇ ਹੀ ਆ, ਕੋਈ ਮੰਨੇ ਚਾਹੇ ਨਾ ਮੰਨੇ, ਸਮਝ ਗਿਆ? ਗੱਲ ਕਰਨ ਨੂੰ ਮੈਂ ਇਹ ਕਰਨਾ ਵੀ ਸਾਰੇ ਇੱਥੇ ਕਰਦੇ ਆ, ਠੀਕ ਆ, ਪਰ ਕਈ ਗੇਮ ਵਾਲੇ ਰੌਲਾ ਨਹੀਂ ਪਾਉਂਦੇ, ਸਿਆਣੇ ਬੰਦੇ ਨੇ ਉਹ, ਸਮਝ ਗਿਆ ਮੈਂ। ਪਰ ਫਿਰ ਵੀ ਗੱਲ ਇਹ ਕਹੂੰਗਾ ਵੀ ਹਿਸਾਬ ਨਾਲ, ਕਿਸੇ ਦੀ ਸਲਾਹ ਨਾਲ ਡੰਗਰਾਂ ਨੂੰ ਨਹੀਂ ਚੱਲਣੀ ਚੱਲੀ ਜਾਂਦਾ। ਬਸ ਇਹੀ ਸਲਾਹ ਹੈ ਵੀ ਸਪਲੀਮੈਂਟ ਨਾਲ ਤੁਸੀਂ ਤਕੜੇ ਫੁੱਲ ਹੋ ਜਾਣਾ, ਫੁੱਲ। ਜਿੰਨਾ ਤੁਹਾਨੂੰ ਸਟੀਰੋਇਡ ਨਹੀਂ ਦਊਗੀ ਨਾ ਉਹ ਸਪਲੀਮੈਂਟ, ਜੇ ਤੁਸੀਂ ਇੱਥੇ ਫੁੱਲ ਮਿਹਨਤ ਲਾਉਣਾ, ਜੇ ਹੁਣ ਲਾ ਰਹੇ ਹੋ, ਦੋ ਮਹੀਨੇ ਮਿਹਨਤ ਲਾਈ ਹੋਈ ਇੱਕਣਾ ਸਪਲੀਮੈਂਟ, ਤੁਹਾਨੂੰ ਉਹ ਤੋਂ ਵੱਧ ਰਿਜ਼ਲਟ ਆਊਗਾ। ਜੇ ਨਾ ਆਇਆ ਤਾਂ ਕਹਿ ਦਿਓ।
ਇੱਕ ਮਨ ਚ ਆਪਣੇ ਹੋਊਗਾ। ਸਿਹਤ ਵਾਲੇ ਕੀ ਕਰਦੇ ਆ? ਸਟੀਲ ਲਾਉਂਦੇ ਆ, ਮਿਹਨਤ, ਗਰਾਊਂਡ ਨੂੰ ਝਾਕਦੇ ਵੀ ਨਹੀਂ ਹੈਗੇ, ਫਿਰ ਵੇਟ ਲਾਈ ਜਾਂਦੇ ਆ, ਹੂੰ ਹੂੰ ਕਰ। ਯਾਰ ਤੁਹਾਨੂੰ ਪਤਾ ਹੀ ਨਹੀਂ ਵੀ ਕਬੱਡੀ ਟਾਇਰ ਸੀ ਚਾਹੀਦਾ ਹੀ ਨਹੀਂ ਹੈਗਾ।
ਲੱਗਣ ਦੀ ਵੱਧ ਝੱਟ।
ਸਾਰੇ ਵੱਧ ਲੱਗਦੇ ਸੱਟ। ਫਿਰ ਤੁਸੀਂ ਰੇਡਾਂ, ਇੱਕ ਰੇਡ ਕੋਈ ਜਾਫੀ ਹੋਵੇ ਚੱਜ ਦਾ, ਉਹਦੇ ਇੱਕ ਵਾਰ ਮੂਹਰੇ ਹੋ ਜਾ ਜਾਂ ਦੋ ਰੇਡਾਂ ਤਿੰਨ ਰੇਡਾਂ ਮਿਸ ਕਰੂਗਾ ਬੰਦਾ, ਸਮਝ ਗਿਆ? ਜਿਹੜੇ ਤਾਹਾਂ ਵਾਲੇ ਰੇਡਰ ਆਪਾਂ ਦੇਖਦੇ ਆ ਵੀ ਆ ਤਾਹਾਂ ਵਾਲੇ ਰੇਡਰ ਵਧੀਆ ਰੇਡਰ ਟੌਪ ਜਿਹੜੇ ਹੁਣ ਬਾਹਰ ਖੇਡ ਰਹੇ ਨੇ, ਵੀ ਜਿਹੜੇ ਨੀਵੇਂ ਕਬੱਡੀ ਪਈ ਹੰਭਦੇ ਨਹੀਂ ਵੀਰੇ, ਨਹੀਂ ਇੰਨਾ ਮਗਜ ਕਰਦੇ ਉਹ। ਉਹ ਸਪਲੀਮੈਂਟ ਤੇ ਉਹ ਐਕਸਰਸਾਈਜ਼ ਫੁੱਲ ਕਰਦੇ ਆ, ਆਪਦੀ ਮਿਹਨਤ ਫੁੱਲ ਕਰਦੇ ਆ ਉਹ, ਸਮਝ ਗਿਆ? ਇਹ ਲੋਕ ਹੈਗੇ ਜਿਹੜੇ ਆਪਣੇ ਵਰਗੇ ਇੱਥੇ ਕਰਦੇ ਕਰਦੇ ਆ, ਪਰ ਉਹ ਲੋਕ ਨਹੀਂ ਕਰਦੇ ਜਿਹੜੇ ਸਿਆਣੇ ਲੋਕ ਨੇ। ਉਹ ਆਪਣੇ ਸਪਲੀਮੈਂਟ ਤੇ ਚੱਲਦੇ ਆ। ਆਪਣਾ ਮਾੜਾ ਮੋਟਾ ਜੇ ਹੈਗਾ ਕੁਝ ਕਰਦੇ ਹੋਣਗੇ ਵਿੱਚ, ਆਪਾਂ ਨੂੰ ਆਪਾਂ ਕਿਹੜਾ ਤੱਕ ਪਤਾ ਹੀ ਨਹੀਂ ਹੈਗਾ ਆਪਾਂ ਨੂੰ ਇਹਨਾਂ ਨਾਂ ਕਿਹਦਾ ਲਈਏ, ਪਰ ਉਹ ਬੰਦੇ ਮਿਹਨਤੀ ਨੇ। ਨਹੀਂ ਸਟੀਲ ਵਾਲਾ ਰੇਡ ਨਹੀਂ ਪਾ ਸਕਦਾ ਰੇ, ਉਹ ਫੁੱਲੂ ਬੰਦਾ। ਤੁਸੀਂ ਆਪ ਆਪਾਂ ਨੂੰ ਪਤਾ ਹੀ ਆ ਵੀ ਫੁੱਲੂ ਬੰਦਾ, ਉਹਦਾ ਦਮ ਹੀ ਨਹੀਂ ਟਿਕਣਾ, ਦੋ ਰੇਡਾਂ ਚੱਜ ਨਾਲ ਲੱਗ ਜਾਣਾ। ਇੱਥੇ ਮੈਂ ਮਿਹਨਤ ਕਰਦੇ ਆ, ਬੰਦੇ ਦਾ ਧੜਕਣ ਫੁੱਲ ਜਾਂਦੀ ਆ। ਆਪਾਂ ਕਈ ਵਾਰ ਮਿਹਨਤ ਜ਼ਿਆਦਾ, ਆਪਾਂ ਜ਼ਿਆਦਾ ਐਕਸਰਸਾਈਜ਼ ਲਾ ਲੈਂਦੇ ਆ, ਫੁੱਲਦੀ ਆ ਨਾ, ਸਭ ਚੜ੍ਹਦਾ ਹੁੰਦਾ ਨਾ, ਹਰੇਕ ਬੰਦੇ ਨੂੰ ਹੁੰਦਾ ਨਾ। ਗਰਾਊਂਡ ਦੇ ਵਿੱਚ ਆਪਾਂ ਬੰਦੇ ਨਾਲ ਬੰਦਾ ਖਹਿਣਾ ਜਾਂ ਆਪਾਂ ਇੱਕ ਦੂਜੇ ਵਿੱਚ ਵੱਜਣਾ, ਧੱਕਾ ਮਾਰਨੀ, ਉਹ ਢੇਰ ਤੱਕ ਨਾਲ ਜਾਣਾ ਅਗਲੇ ਦੇ, ਫੇਰ ਉਹ ਬੰਦਾ ਫੁੱਲੂ ਨਹੀਂ ਕਿਤੇ? ਫੁੱਲੂਗਾ। ਸਾਡੇ ਵੀ ਫੁੱਲਦੇ ਸੀਗੇ ਬਹੁਤ ਹੀ, ਚਾਰ ਚਾਰ ਪੰਜ ਪੰਜ ਰੇਡਾਂ ਮਿਸ ਕਰਦੇ ਸੀਗੇ, ਸਾਨੂੰ ਮੈਚ ਮੁੱਕ ਜਾਂਦਾ ਸੀ। ਪੰਜ ਤਾਂ ਛੇ ਤਾਂ ਰੇਡਾਂ ਹੁੰਦੀਆਂ ਨੇ ਮੈਚ 'ਚ, ਚਾਰ ਰੇਡਰ ਹੁੰਦੇ। ਹੁਣ ਤਾਂ ਉਦੋਂ ਆਪਾਂ ਪੌਣੇ ਦੋ ਰੇਡਰ ਸੀਗੇ। ਇੰਗਲੈਂਡ ਵਾਲੇ ਦਾ ਰੂਲ ਸੀਗਾ, ਚਾਹੇ ਚਾਰ ਰੇਡਰ ਖੜੇ ਆ, ਪਰ ਪਾਉਣੀਆਂ ਦੋ ਨੇ ਸਾਰੇ ਮੈਚ। ਹਾਂ, ਦੇਖ ਲਓ ਵੀ ਉਹ ਦੋ ਬੰਦੇ ਦੀ ਕਿੰਨੀ ਕੁ ਮਿਹਨਤ ਹੋਊਗੀ। ਹੁਣ ਚਾਰ ਰੇਡਰ ਨੇ, ਚਾਰ ਅੱਠ, ਅੱਠਵੀਂ ਰੇਡ ਆਉਂਦੀ ਆ, ਚਾਰ ਇੱਧਰੋਂ ਪਈਆਂ ਤੇ ਸੱਤਵੀਂ ਅੱਠਵੀਂ ਰੇਡ ਆਉਂਦੀ ਆ। ਤੂੰ ਹਿਸਾਬ ਲਾ ਲੈ, ਛੇ ਰੇਡਾਂ ਸੱਤ ਰੇਡਾਂ ਪੈਣਗੀਆਂ ਇੱਕ ਰੇਡਰ ਦੀਆਂ। ਉਹ ਤੋਂ ਦੋ ਡਬਲ ਟੱਚ ਹੋਣਗੇ, ਠੀਕ ਆ, ਇੱਕ ਦੋ ਜੱਫੇ ਹੋਣਗੇ, ਤਿੰਨ ਚਾਰ ਰੇਡਰ ਰੇਡਾਂ ਮੁੜਿਆ ਹੋਊਗਾ। ਸਹੀ ਮੈਂ ਨਾ ਤਿੰਨ ਕੁ ਰੇਡਾਂ ਮੁੜਿਆ ਹੋਊਗਾ, ਦੇਖ ਲਓ, ਕੱਢ ਲਓ ਐਵਰੇਜ।
ਚਾਰ ਵੀ ਹੁਣ ਜਵਾਬ ਦੇ ਦਿੰਦੇ ਨੇ, ਇੱਕ ਬੰਦੇ ਤਾਂ ਚਾਰ ਹੀ ਕਰੇ ਨੇ ਗਰਾਊਂਡ 'ਚ ਮੈਂ ਕਹਿੰਦਾ।
ਹਾਂ ਹਾਂ ਹਾਂ।
ਪੰਜ ਛੇ ਛੇ ਤਾਂ ਰੇਡਰ ਚਾਹੀਦੇ ਨੇ, ਅਗਲਾ ਐਂ Gaggi Dudhal ਐਂ ਮਾਰ।
ਪਰ ਜੇ ਆਪਾਂ ਇੱਕ ਮਹੀਨੇ ਮਿਹਨਤ ਲਾ ਰਹੇ ਹਾਂ, ਦੋ ਮਹੀਨੇ ਢਾਈ ਮਹੀਨੇ ਮਿਹਨਤ ਲੱਗ ਗਈ, ਲੋੜ ਫੇਰ ਨਹੀਂ ਲੋੜ ਪੈਂਦੀ ਹੈਗੀ ਵੀ ਤੁਸੀਂ ਮੈਂ ਇਕੱਲਾ ਹੀ ਪਾਉਂ ਫੜ ਕੇ, ਜਿਹੜਾ ਮਰਜ਼ੀ ਜਾਫੀ ਮੂਹਰੇ ਆ ਜਾਵੇ, ਜ਼ੋਰ ਕਰਾਉਣ ਆ ਜਾਵੇ। ਯਾਰ ਥੱਕਣਾ ਹੀ ਨਹੀਂ ਯਾਰ ਆਪਾਂ ਨੇ। ਸਰੀਰ ਖਰਾਬ ਕਰਨਾ ਜਿਵੇਂ ਮਰਜ਼ੀ ਕਰ ਲਓ, ਸਰੀਰ ਖਰਾਬ ਕਰਨ ਦਾ ਮਿੰਟ ਲੱਗਦਾ ਯਾਰ, ਸੂਈਆਂ ਘੋੜੀਆਂ ਮਿੰਟ ਚ ਖਰਾਬ ਹੋ ਜਾਂਦਾ ਹਨਾ। ਖੁਰਾਕ ਇਹ ਤੁਹਾਨੂੰ ਤੁਹਾਨੂੰ ਜ਼ਰੂਰੀ ਆ, ਤੁਹਾਨੂੰ ਸਪਲੀਮੈਂਟ ਜ਼ਰੂਰੀ ਨੇ ਖਾਣੇ। ਇੱਕ ਤਾਂ ਭੁਲੇਖੇ ਵਾਲੇ ਵੀ ਸਭ ਕੁਝ ਬੰਦ ਕਰ ਦਈਏ, ਪਰ ਲੈਣਾ ਓਰੀਜਨਲ ਆ, ਠੀਕ ਆ? ਡੁਪਲੀਕੇਟ ਤੋਂ ਬਚਣਾ। ਡੁਪਲੀਕੇਸੀ ਬਹੁਤ ਚੱਲਦੀ ਆ ਮਾਰਕੀਟ ਵਿੱਚ, ਬਹੁਤ ਜ਼ਿਆਦਾ, ਠੀਕ ਆ? ਇੰਡੀਅਨ ਲੈ ਲਓ ਬ੍ਰਾਂਡ ਕੋਈ ਜਿਹੜਾ, ਚਾਹੇ ਕੋਈ ਨਵਾਂ ਆਇਆ ਇੰਡੀਅਨ, ਪਰ ਉਹ ਥੋੜਾ ਟਰਸਟ ਵਰਦੀ ਹੋਵੇ, ਆਪਣਾ ਨੂੰ ਹੋਵੇ ਵੀ ਇਹ ਓਰੀਜਨਲ ਆ ਚੀਜ਼, ਹਨਾ, ਉਹ ਚੀਜ਼ ਖਾ ਲਓ। ਇਹ ਨਹੀਂ ਵੀ ਮਹਿੰਗਾ ਬ੍ਰਾਂਡਡ ਹੀ ਖਾਣਾ ਆਪਾਂ ਨੇ।
ਇੱਥੇ ਕੱਲ੍ਹ ਬਥੇਰੇ ਬੰਦੇ ਇੱਥੇ ਨੈਚੁਰਲ ਬੈਠੇ ਆ, ਜਿਹੜੇ ਬੰਦੇ ਨੂੰ ਪਤਾ ਸਾਰਾ ਕੁਛ ਨਾ ਵੀ ਕਿਵੇਂ ਸਭ ਕੁਝ ਬਣਦਾ, ਉਹਨਾਂ ਉਹਨੂੰ ਪੁੱਛ ਲਓ, ਵੀਰੇ ਯਾਰ ਅਸੀਂ ਯਾਰ ਪ੍ਰੋਟੀਨ ਲੈਣਾ, ਸਾਨੂੰ ਵਧੀਆ ਪ੍ਰੋਟੀਨ ਦਵਾ ਦੇ, ਗੱਲ ਖਤਮ। ਮੇਨ ਤਾਂ ਤੁਸੀਂ ਖੁਰਾਕ ਤੋਂ ਪੂਰਾ ਕਰ ਸਕਦੇ, ਤੁਹਾਨੂੰ ਨੌਲੇਜ ਹੋਣੀ ਆ। ਅੰਡਿਆਂ ਨੂੰ ਸਾਰਿਆਂ 'ਚ ਪ੍ਰੋਟੀਨ ਹੀ ਆ, ਦਾਲਾਂ 'ਚ ਪ੍ਰੋਟੀਨ ਆ, ਹਨਾ? ਛੋਲੇ ਲੈ ਲਓ, ਦਾਲਾਂ ਲੈ ਲਓ, ਸੋਇਆਬੀਨ ਲੈ ਲਓ, ਪਨੀਰ ਲੈ ਲਓ, ਐਗ ਲੈ ਲਓ ਵਾਈਟ, ਸਾਰਾ ਪ੍ਰੋਟੀਨ ਹੀ ਆ ਇਹ। ਜੇ ਹੁਣ ਆਪਾਂ ਐਂ ਵੀ ਮਾਤਾ ਹੀ ਦੇਊਗੀ ਰੋਟੀ ਬਣਾ ਕੇ, ਮਾਤਾ ਹੀ ਦਾ- ਦਾਲ ਬਣਾਊਗੀ, ਮਾਤਾ ਹੀ ਮੇਰੀ ਭੁਰਜੀ ਬਣਾ ਦੇ, ਮਾਤਾ ਹੀ ਆਂਡੇ ਗਰਮ ਕਰਦੇ, ਨਹੀਂ, ਆਪ ਲੱਗਣਾ ਪੈਣਾ ਆਪਾਂ ਨੂੰ ਰਸੋਈ 'ਚ ਜਾ ਕੇ ਜੇ ਖੁਰਾਕ ਖਾਣੀ ਆਪਾਂ ਨੇ, ਹਨਾ? ਪਨੀਰ ਖਾ ਲਓ, ਦੁਪਹਿਰੇ ਪਨੀਰ ਖਾ ਲਓ ਆਪਦਾ। ਸਪੈਸ਼ਲ ਡਾਈਟ ਤਾਂ ਲੈਣੀ ਪੈਣੀ ਆਪਾਂ ਨੂੰ, ਕਿਉਂਕਿ ਆਪਾਂ ਜੇ ਨਾਰਮਲ ਡਾਈਟ ਲੋਕਾਂ ਵਾਂਗੂ ਖਾਂਦੇ, ਫਿਰ ਉਹਨਾਂ 'ਚ ਆਪਣੇ ਫਰਕ ਕੋਈ ਨਹੀਂ, ਵਜਨ ਘਟਣ ਲੱਗ ਜੂ ਪੁੱਤ, ਸਮਝ ਗਿਆ? ਪਰ ਹਾਂ, ਕਈ ਬੰਦੇ ਇਹੋ ਜਿਹੇ ਵੀ ਨੇ, ਤੂੰ ਮੈਨੂੰ ਕਰਾ ਦੀ, ਕੁਛ ਵੀ ਨਹੀਂ ਖਾਂਦੇ। ਮੈਨੂੰ ਮੈਂ ਮੈਨੂੰ ਮੈਂ ਆਪਣੀ ਅੱਖੀਂ ਦੇਖੇ ਹੋਏ ਬੰਦੇ ਨੇ ਵੀ ਕੁਛ ਵੀ ਨਹੀਂ ਖਾਂਦੇ ਬੰਦੇ, ਸੁੱਕੀਆਂ ਰੋਟੀਆਂ ਤੇ ਮੈਂ ਸਟਾਰ ਖੇਡਦੇ ਦੇਖਿਆ ਬੰਦੇ, ਪਰ ਗਲੀਟ ਉਹਨਾਂ ਦੀ ਉਹ ਹਿਸਾਬ ਦੀ ਸੀਗੀ, ਗਲੀਟ ਉਹਨਾਂ ਦੇ ਹਿਸਾਬ ਦੀ ਸੀਗੀ, ਬੰਦੇ ਬਸ ਸਟਾਰ ਖੇਡੋ, ਪਰ ਖਾਂਦੇ ਸੁੱਕੀਆਂ ਰੋਟੀ ਸੀ ਵਿਚਾਰੇ। ਪਰ ਯਾਰ ਜੇ ਆਪਾਂ ਮਿਹਨਤ ਕਰਦੇ ਫਿਰ ਤਾਂ ਪਾਣੀ ਵੀ ਆਪਾਂ ਨੂੰ ਘਿਓ ਵਾਂਗੂ ਲੱਗਦਾ। ਗੱਲ ਤਾਂ ਇਹ ਤੂੰ ਸੁਣੀ ਹੋਣੀ ਆ। ਫਿਰ ਤੁਸੀਂ ਰੋਟੀਆਂ ਖਾ ਲਓ, ਕੁਛ ਮਰਜ਼ੀ ਖਾ ਲਓ, ਇਹ ਤਾਂ ਆਪਣੇ ਸ਼ੋਸ਼ੇ ਨੇ, ਹਨਾ, ਵੀ ਉਹ ਵੀ ਆਪਾਂ ਨੂੰ ਘਿਓ ਵਾਂਗੂ ਲੱਗਦਾ। ਪਰ ਮੈਂ ਫਿਰ ਤੁਹਾਨੂੰ ਕਹਿ ਦੂੰ ਵੀ ਜਿਹੜੀ ਚੀਜ਼ ਹੈਗੀ ਬਣੀ, ਜਿਹਨੂੰ ਸਾਇੰਸ ਨੇ ਕੱਢੀ ਹੈ ਵੀ ਪ੍ਰੋਟੀਨ ਜ਼ਰੂਰੀ ਆ ਸਰੀਰ ਨੂੰ, ਫੈਟ ਵੀ ਚੱਲ ਥੋੜੀ ਜ਼ਰੂਰੀ ਆ, ਹਨਾ, ਆਪਦਾ ਮਿਕਸ ਕਰਨ ਨੂੰ ਨੌਲੇਜ ਹੋਣੀ ਚਾਹੀਦੀ ਆ ਸਾਰਿਆਂ ਨੂੰ। ਡੰਗਰ ਦੇ ਦਿਮਾਗ ਤਾਂ ਆਪਾਂ ਬਹੁਤ ਹੋ ਗਿਆ, ਹਨਾ, ਜਾਂ ਕੁਝ ਹੋਣਾ ਹੀ ਹੋ ਗਿਆ ਉਹ ਤਾਂ। ਹੁਣ ਤੋਂ ਆਪਾਂ ਵਧੀਆ ਚੁਸਤ ਹੋ ਜਾਓ ਵੀ ਆਹ ਚੀਜ਼ਾਂ ਜ਼ਰੂਰੀ ਨੇ, ਉਹ ਹਿਸਾਬ ਨਾਲ ਖਾਓਗੇ, ਉਹ ਹਿਸਾਬ ਨਾਲ ਪੀਓਗੇ, ਉਹੋ ਜਿਹੇ ਉਨੇ ਰਿਜ਼ਲਟ ਛੇਤੀ ਮਿਲੂਗਾ, ਛੇਤੀ ਮਿਲੂਗਾ, ਉਨੇ ਤਕੜੇ ਛੇਤੀ ਹੋਵੋਗੇ। ਫਿਰ ਜੇ ਨਹੀਂ ਪਤਾ ਆਪਾਂ ਨੂੰ, ਆਪਾਂ ਫਿਰ ਲੇਟ ਤਕੜੇ ਹੁੰਦੇ, ਸਾਨੂੰ ਪਤਾ ਲੱਗਦਾ ਸਾਨੂੰ ਲੋਕ ਤਕੜੇ ਹੋ ਜਾਂਦੇ ਆ, ਹਨਾ? ਆਪਾਂ ਨੂੰ ਥੋੜਾ ਲੇਟ ਪਤਾ ਲੱਗਦਾ। ਉਹ ਆਪਾਂ ਹੈ ਹੀ ਮਾਰਦੇ ਥੋੜੇ ਭੋਲੇ, ਆਪਾਂ ਨੂੰ ਚੱਲਦਾ ਆਪਣਾ ਵੀ ਚੱਲ ਜੱਟ ਸੌਦਾ ਚੱਲਣ ਦੇ, ਕੋਈ ਚੱਕਰ ਨਹੀਂ, ਹਨਾ? ਇਹ ਗੱਲਾਂ ਤੋਂ ਬਚ ਗਏ। ਬਸ ਠੀਕ ਆ, ਹੁਣ ਮਾੜੀ ਸਟ੍ਰੈਚਿੰਗ ਕੱਲ ਠੰਡੇ ਹੋ ਗਏ ਹੋਣਗੇ, ਮਾੜੀਆਂ ਲਾ ਲਓ।